ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸੇਫ ਸਕੂਲ ਵਾਹਨ ਪਾਲਿਸੀ ਤਹਿਤ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਗਈ ਸੀ। ਉਸੇ ਲੜੀ ਦੇ ਤਹਿਤ ਬਸੀ ਪਠਾਣਾ ਦੇ ਮੇਨ ਰੋਡ ਅਤੇ ਵੱਖ-ਵੱਖ ਥਾਵਾਂ ਤੇ, ਜਿਵੇਂ ਕਿ ਘੁਮੰਡਗੜ੍ਹ ਚੌਂਕ, ਬਸੀ ਪਠਾਣਾ ਬਾਈਪਾਸ ਰੋਡ, ਆਈਟੀਆਈ ਰੋਡ ਉੱਤੇ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਹਰਭਜਨ ਸਿੰਘ ਮੈਮੀ ਅਤੇ ਸਹਾਇਕ ਟਰਾਂਸਪੋਰਟ ਅਫਸਰ ਪ੍ਰਦੀਪ ਸਿੰਘ ਦੀ ਅਗਵਾਈ ਹੇਠ ਸਕੂਲੀ ਬੱਸਾਂ ਦੀ ਚੈਕਿੰਗ ਕੀਤੀ ਗਈ। ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਹਰਭਜਨ ਸਿੰਘ ਅਤੇ ਸਹਾਇਕ ਟਰਾਂਸਪੋਰਟ ਅਫਸਰ ਪ੍ਰਦੀਪ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਨ੍ਹਾਂ ਸਕੂਲੀ ਬੱਸਾਂ ਵਿੱਚ ਮੈਡੀਕਲ ਕਿੱਟ, ਅੱਗ ਬੁਝਾਊ ਯੰਤਰ, ਜੀਪੀਐਸ ਕੈਮਰਾ, ਕੰਡਕਟਰ ਨਾ ਹੋਣਾ ਅਤੇ ਬੱਸਾਂ ਵਿੱਚ ਬੱਚਿਆਂ ਦੀ ਗਿਣਤੀ ਜ਼ਿਆਦਾ, ਬੱਸ ਚਾਲਕ ਸਮੇਤ ਬੱਸਾਂ ਦੇ ਦਸਤਾਵੇਜ਼ ਪੂਰੇ ਨਾ ਹੋਣ ਦੀ ਸੂਰਤ ਵਿੱਚ ਚਲਾਨ ਕੱਟੇ ਗਏ ਨੇ ਅਤੇ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ। ਸਮੂਹ ਹੀ ਸਕੂਲ ਪ੍ਰਬੰਧਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਬੱਚਿਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਦਿੱਤੀਆਂ ਹਦਾਇਤਾਂ ਦੀ ਪਾਲਣਾ ਕਰਨ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਅਣਸੁਖਾਵੀ ਘਟਨਾ ਤੋਂ ਬਚਿਆ ਜਾ ਸਕੇ।
ਮੈਂ ਹਰਭਜਨ ਸਿੰਘ ਜੀ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਫਤਿਹਗੜ੍ਹ ਸਾਹਿਬ।
ਹਾਂਜੀ, ਤੇ ਸਰ, ਅੱਜ ਚੈਕਿੰਗ ਕੀਤੀ ਗਈ ਹੈ ਬੱਸਾਂ ਦੀ, ਤੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਜਿਹੜੀ ਇਹ ਚੈਕਿੰਗ ਹੈ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਏਡੀਟੀਓ ਸਾਹਿਬ ਵੀ ਸਾਡੇ ਨਾਲ ਨੇ, ਠੀਕ ਹੈ, ਤੇ ਐਸਡੀਐਮ ਸਾਹਿਬ ਉਹਨਾਂ ਦੀਆਂ ਡਾਇਰੈਕਸ਼ਨਸ ਹੇਠ ਤੇ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਚੈਕਿੰਗ ਅਸੀਂ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਤਾਂ ਇਹ ਸ਼ੁਰੂ ਤੋਂ ਹੀ ਅਸੀਂ ਕਰਦੇ ਆਏ ਹਾਂ ਕਿ ਕੋਈ ਵੀ ਅਜਿਹੀ ਬੱਸ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਖਰੀ ਨਹੀਂ ਉਤਰਦੀ, ਉਹ ਬੱਸ ਅਸੀਂ ਰੋਡ ਤੇ ਨਹੀਂ ਚੱਲਣ ਦਿੰਦੇ, ਉਹਨੂੰ ਜਾਂ ਬੰਦ ਕਰਦੇ ਹਾਂ ਜਾਂ ਫਿਰ ਉਹਦਾ ਚਲਾਨ ਕਰਕੇ ਉਹਨੂੰ ਜੁਰਮਾਨਾ ਕੀਤਾ ਜਾਂਦਾ। ਅਸੀਂ ਇੰਸ਼ੋਰ ਕਰਦੇ ਹਾਂ ਕਿ ਹਰ ਇੱਕ ਬੱਸ ਦੇ ਵਿੱਚ ਲੇਡੀ ਅਟੈਂਡੈਂਟ ਹੋਵੇ, ਖਾਸ ਕਰਕੇ ਉਹ ਬੱਸਾਂ ਜਿਨ੍ਹਾਂ ਦੇ ਵਿੱਚ ਲੜਕੀਆਂ ਸਫ਼ਰ ਕਰ ਰਹੀਆਂ ਨੇ, ਲੇਡੀ ਅਟੈਂਡੈਂਟ ਹੋਣੀ ਲਾਜ਼ਮੀ ਆ। ਬੱਸ 'ਚ ਕੈਮਰਾ ਹੋਣਾ ਚਾਹੀਦਾ, ਸੀਸੀਟੀਵੀ ਕੈਮਰਾ ਵਰਕਿੰਗ ਹੋਵੇ। ਕਈ ਬੱਸਾਂ 'ਚ ਆਪਾਂ ਦੇਖਦੇ ਹਾਂ ਕਿ ਕੈਮਰੇ ਡਮੀ ਦੇ ਤੌਰ ਤੇ ਦਿਖਾਏ ਗਏ ਆ, ਉਹ ਵਰਕਿੰਗ ਨਹੀਂ ਹੈਗੇ, ਤਾਂ ਉਹ ਸਾਰੀਆਂ ਬੱਸਾਂ ਦੇ ਚਲਾਨ ਕੱਟੇ ਗਏ ਨੇ। ਇਹਦੇ ਨਾਲ ਹੀ ਜਿੱਦਾਂ ਕਿ ਛੋਟੀਆਂ-ਛੋਟੀਆਂ ਚੀਜ਼ਾਂ ਹੋਰ, ਅੱਗ ਬੁਝਾਊ ਯੰਤਰ, ਇਨ ਕੇਸ ਆਫ ਕੋਈ ਐਮਰਜੈਂਸੀ ਹੋ ਜੇ ਤਾਂ ਬੱਸ ਦੇ ਵਿੱਚ ਉਹ ਹੋਣਾ ਚਾਹੀਦਾ ਔਰ ਉਹਦੀ ਐਕਸਪਾਇਰੀ ਡੇਟ ਉਹਦੇ ਤੇ ਮੈਂਸ਼ਨ ਹੋਵੇ। ਜਿਹੜੀ ਫਸਟ ਏਡ ਕਿੱਟ ਹੈ, ਉਹਨੂੰ ਅਸੀਂ ਚੈੱਕ ਕਰ ਰਹੇ ਹਾਂ। ਡਰਾਈਵਰ ਦਾ ਜਿਹੜਾ ਪੰਜ ਸਾਲ ਦਾ ਤਜਰਬਾ ਹੋਣਾ ਚਾਹੀਦਾ ਟਰਾਂਸਪੋਰਟ ਲਾਇਸੈਂਸ ਦਾ, ਠੀਕ ਹੈ, ਉਹ ਡਰਾਈਵਰ ਦਾ ਲਾਇਸੈਂਸ ਅਸੀਂ ਚੈੱਕ ਕਰਦੇ ਹਾਂ। ਬਾਕੀ ਉਹਦੇ ਉੱਤੇ ਫਿਟਨੈਸ ਜਿਹੜੀ ਹੈਗੀ ਆ ਤੇ ਹੋਰ ਜਿਹੜੇ ਨੁਕਤੇ ਆ, ਸੀਟ ਲੇਆਊਟ ਹੈ, ਸਟਾਪ ਸਿਗਨਲ ਹੈਗਾ, ਇਹ ਸਾਰੀਆਂ ਚੀਜ਼ਾਂ ਅਸੀਂ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਚੈਕਿੰਗ ਕਰ ਰਹੇ ਹਾਂ। ਇਹ ਡਿਸਟ੍ਰਿਕਟ ਟਾਸਕ ਫੋਰਸ ਟੀਮ ਹੈ। ਜੇਕਰ ਉਹਦੇ 'ਚ ਕੋਈ ਵੀ ਊਣਤਾਈ ਪਾਈ ਜਾਂਦੀ ਆ ਤਾਂ ਉਹ ਏਡੀਟੀਓ ਸਾਹਿਬ ਵੀ ਚਲਾਨ ਕਰ ਰਹੇ ਆ ਤੇ ਅਸੀਂ ਉਹ ਬੱਸਾਂ ਨੂੰ ਨਹੀਂ ਚੱਲਣ ਦੇ ਰਹੇ, ਤਾਂ ਜੋ ਬੱਚਿਆਂ ਨਾਲ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਵੀ ਹਾਦਸਾ ਉਹ ਨਾ ਵਾਪਰ ਸਕੇ। ਇਹਦੇ ਨਾਲ ਹੀ ਅਸੀਂ ਤੁਹਾ- ਤੁਹਾਡੇ ਰਾਹੀਂ, ਮੀਡੀਆ ਰਾਹੀਂ ਜਿਹੜੇ ਬੱਚਿਆਂ ਦੇ ਮਾਪੇ ਆ, ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਉਹ ਫੀਸ ਦੇ ਰਹੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਨਾਂ ਦੇ ਬੱਚੇ ਬੱਸਾਂ 'ਚ ਖੜ ਕੇ ਆਉਂਦੇ ਨੇ। ਪੂਰੀ ਫੀਸ ਦੇਣ ਦੇ ਬਾਵਜੂਦ ਵੀ ਬੱਚਾ ਖੜ ਕੇ ਆਉਂਦਾ। ਉਹ ਦੇਖਣ, ਆਪਣੇ ਬੱਚੇ ਨੂੰ ਪੁੱਛਣ ਕਿ ਉਹਨੂੰ ਪ੍ਰੋਪਰ ਸੀਟ ਮਿਲੀ ਆ। ਜੇ ਸੀਟ ਨਹੀਂ ਮਿਲੀ ਤਾਂ ਸਕੂਲ ਅਥਾਰਟੀ ਨੂੰ ਸ਼ਿਕਾਇਤ ਕਰਨ, ਸਾਨੂੰ ਦੱਸਣ, ਤਾਂ ਅਸੀਂ ਸੰਬੰਧਿਤ ਸਕੂਲ ਦੀਆਂ ਬੱਸਾਂ ਤੇ ਕਾਰਵਾਈ ਕਰਾਂਗੇ।
ਰੂਟੀਨ ਦੇ ਵਿੱਚ ਜਿਹੜੀਆਂ ਚੈਕਿੰਗਾਂ ਹੁੰਦੀਆਂ, ਉਹਦੇ ਵਿੱਚ ਲੇਡੀ ਅਟੈਂਡੈਂਟ ਦਾ ਨਾ ਹੋਣਾ, ਠੀਕ ਹੈ, ਔਰ ਸੀਸੀਟੀਵੀ ਕੈਮਰਾ ਵਰਕਿੰਗ ਨਾ ਹੋਣਾ, ਜਾਂ ਫਿਰ ਕਿਸੇ ਡਰਾਈਵਰ ਦਾ ਜਿਹੜਾ ਲਾਇਸੈਂਸ ਹੈ ਉਹ ਐਕਸਪਾਇਰ ਹੋ ਜਾਣਾ। ਸੋ ਉਹ ਬਹੁ- ਬਹੁਤਾ ਤੁਹਾਨੂੰ ਏਡੀਟੀਓ ਸਾਹਿਬ ਦੱਸ ਦੇਣਗੇ ਵੀ ਉਹਦੇ ਵਿੱਚ ਉਹਨਾਂ ਦੇ ਚਲਾਨ ਅਸੀਂ ਕਰੇ ਨੇ।
ਸਰ, ਕਿੰਨੇ ਦੇ ਚਲਾਨ ਕੀਤੇ ਗਏ ਨੇ ਅੱਜ?
ਦੇਖੋ, ਅੱਜ ਸਾਡੀ ਇਹ ਡਰਾਈਵ ਸਵੇਰ ਤੋਂ ਚੱਲ ਰਹੀ ਹੈ ਜ਼ਿਲ੍ਹੇ ਦੇ ਵਿੱਚ। ਸਵੇਰੇ ਵੀ ਅਸੀਂ ਦਸ ਬਾਰਾਂ ਬੱਸਾਂ ਦੇ ਚਲਾਨ ਕੀਤੇ ਨੇ, ਚਾਰ ਬੱਸਾਂ ਬੰਦ ਕੀਤੇ ਨੇ। ਹਾਲੇ ਇਹ ਡਰਾਈਵ ਜਾਰੀ ਹੈ। ਜਦੋਂ ਇਹ ਮੁਕੰਮਲ ਹੋਊਗੀ, ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਜਾਣਕਾਰੀ ਦੇ ਦਾਂਗੇ। ਫਿਲਹਾਲ ਚਾਰ ਤਿੰਨ ਚਾਰ ਬੱਸਾਂ ਦੇ ਇਸ ਟਾਈਮ ਅਸੀਂ ਚਲਾਨ ਕਰ ਚੁੱਕੇ।
ਪ੍ਰਦੀਪ ਸਿੰਘ ਜੀ, ਸਹਾਇਕ ਟਰਾਂਸਪੋਰਟ ਅਫਸਰ।
ਸਰ, ਅੱਜ ਚੈਕਿੰਗ ਕੀਤੀ ਗਈ ਹੈ ਤੇ ਕੀ ਕਹਿਣਾ ਚਾਹੋਗੇ ਜੀ?
ਅਹ school ਬੱਸਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ। ਇਸ ਦੇ ਵਿੱਚ ਸਾਡੇ ਵੱਲੋਂ ਜਿਹੜੀਆਂ ਖਾਮੀਆਂ ਖਾਮੀਆਂ ਪਾਈਆਂ ਜਾ ਰਹੀਆਂ, ਉਹਨਾਂ ਨੂੰ ਦੂਰ ਕਰਨ ਵਾਸਤੇ ਉਹਨਾਂ ਨੂੰ ਕਿਹਾ ਜਾ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹੈ ਜੀ। ਓਵਰ ਕੈਪੈਸਿਟੀ ਕਈ ਬੱਸਾਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਬਹੁਤ ਜ਼ਿਆਦਾ ਬੱਚੇ ਬਿਠਾਏ ਗਏ ਹੈ, ਕੈਮਰੇ ਨਹੀਂ ਚੱਲ ਰਹੇ ਹੈਗੇ ਤੇ ਸਪੀਡ ਗਵਰਨਰ ਜਿਹੜਾ ਸਭ ਤੋਂ ਬੜਾ ਇਸ਼ੂ ਹੈ ਜੀ, ਸਪੀਡ ਗਵਰਨਰ, ਸਾਡੇ ਵੱਲੋਂ ਸਪੀਡ ਗਵਰਨਰ ਚੈੱਕ ਕੀਤੇ ਜਾ ਰਹੇ ਹੈ ਜੀ। ਸਪੀਡ ਦੀ ਇੱਕ ਲਿਮਿਟ ਹੁੰਦੀ ਹੈ, ਸਰਕਾਰ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਬੱਸਾਂ ਇਸ ਸਪੀਡ ਤੋਂ ਉੱਪਰ ਨਹੀਂ ਜਾਣੀ ਚਾਹੀਦੀਆਂ। ਅਸੀਂ ਉਹ ਚੈੱਕ ਕਰ ਰਹੇ ਹਾਂ ਤੇ ਜਿਨ੍ਹਾਂ ਦੇ ਵਿੱਚ ਖਾਮੀਆਂ ਪਾਈ ਜਾ ਰਹੀਆਂ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹੈ।
ਸਰ, ਕੀ ਕੀ ਖਾਮੀਆਂ ਪਾਈਆਂ ਗਈਆਂ ਨੇ ਜੀ?
ਖਾਮੀਆਂ ਜਿਹੜੀਆਂ ਹੈਗੀਆਂ ਜੀ, ਇੱਕ ਤਾਂ ਕੈਮਰੇ ਨਹੀਂ ਚੱਲਦੇ ਹੁੰਦੇ ਜੀ। ਲੇਡੀਜ਼ ਅਟੈਂਡੈਂਟ ਜਿਹੜੀ ਕਿ ਸਭ ਤੋਂ ਬੜੀ ਦਿੱਕਤ ਦੇ ਵਿੱਚ ਹੈ ਕਿ ਲੇਡੀਜ਼ ਅਟੈਂਡੈਂਟ ਨਹੀਂ ਹੁੰਦੀ ਹੈ, ਜਿਹਦੇ ਵਿੱਚ ਕੁੜੀਆਂ ਹੁੰਦੀਆਂ ਬੱਸਾਂ ਦੇ ਵਿੱਚ। ਤੇ ਇਸ ਤੋਂ ਇਲਾਵਾ ਸਪੀਡ ਗਵਰਨਰ ਹੋ ਗਿਆ ਜੀ, ਕਈਆਂ ਦੇ ਪੋਲਿਊਸ਼ਨ ਵੀ ਨਹੀਂ ਹੁੰਦੇ, ਇੰਸ਼ੋਰੈਂਸ ਵੀ ਨਹੀਂ ਹੁੰਦੇ। ਤਾਂ ਜੋ ਵੀ ਖਾਮੀਆਂ ਹੈਗੀਆਂ ਜੀ, ਸਾਡੇ ਵੱਲੋਂ ਡਰਾਈਵਰਾਂ ਨੂੰ ਤੇ school ਦੇ ਜਿਹੜੇ ਸੰਚਾਲਕ ਹੈਗੇ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਦੂਰ ਕੀਤਾ ਜਾਏ। ਅਸੀਂ ਸਾਡੇ ਵੱਲੋਂ ਡਰਾਈਵਰਾਂ ਨੂੰ ਤੇ ਜਿਹੜੇ school ਦੇ ਪ੍ਰਬੰਧਕ ਹੈਗੇ ਆ, ਉਹਨਾਂ ਨੂੰ ਵੀ ਹਦਾਇਤਾਂ ਜਾਰੀ ਕੀਤੀਆਂ ਜਾਣਗੀਆਂ ਤੇ ਚਲਾਨਾਂ ਦੇ ਰਾਹੀਂ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਸੂਚਿਤ ਕੀਤਾ ਜਾ ਰਿਹਾ ਕਿ ਤੁਹਾਡੀ ਬੱਸਾਂ ਦੇ ਵਿੱਚ ਆਹ ਕਮੀਆਂ ਹੈ ਜੀ, ਇਹਨਾਂ ਕਮੀਆਂ ਨੂੰ ਦੂਰ ਕੀਤਾ ਜਾਏ। ਜੇ ਜੇ ਉਹਨਾਂ ਨੂੰ ਕਮੀਆਂ ਦੂਰ ਨਹੀਂ ਕਰਨਗੇ, ਸਾਡੇ ਵੱਲੋਂ ਹੋਰ ਸਖਤ ਕਦਮ ਚੁੱਕੇ ਜਾਣਗੇ ਜੀ। ਜ- ਜਿਹੜਾ ਆਪਣਾ ਐਜੂਕੇਸ਼ਨ ਡਿਪਾਰਟਮੈਂਟ, ਉਹਨਾਂ ਨੂੰ ਲਿਖਿਆ ਜਾਏਗਾ ਟਰਾਂਸਪੋਰਟ ਡਿਪਾਰਟਮੈਂਟ ਵੱਲੋਂ ਕਿ ਜਿਹੜੀ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਨਹੀਂ, ਮੇਰੀ ਬੇਨਤੀ ਹੈ ਜੀ ਹੱਥ ਜੋੜ ਕੇ ਉਹਨਾਂ ਸਾਰਿਆਂ ਨੂੰ ਹੀ ਕਿ ਤੁਸੀਂ ਆਪਣੇ ਬੱਚਿਆਂ ਦੀ ਸੇਫਟੀ ਨੂੰ ਇੱਕ ਮੁੱਖ ਮੁੱਦਾ ਰੱਖਦੇ ਹੋਏ ਦੇਖੋ। ਜਿਹੜੀ ਬੱਸਾਂ ਦੇ ਵਿੱਚ ਕਮੀਆਂ ਹੈਗੀਆਂ, ਤੁਸੀਂ school ਵਾਲਿਆਂ ਨੂੰ ਦੱਸੋ ਜਾ ਕੇ, ਉਹਨਾਂ ਨੂੰ ਦੂਰ ਕਰਨ, ਤੇ ਜੇ ਨਹੀਂ ਹੁੰਦੀ ਹੈਗੀਆਂ ਤਾਂ ਤੁਸੀਂ ਇਹਦੇ ਉੱਤੇ ਆਵਾਜ਼ ਚੁੱਕੋ ਜੀ ਆਪਣੀ।